ਉਦਾਹਰਨ ਦਿਆਂ ਸ਼ੇਰੇ ਪੰਜਾਬ ਦੀ, ਹਾਜ਼ਰ ਜਵਾਬੀ ਕੀ ਹੁੰਦੀ ਹੈ। ਸ਼ੇਰੇ ਪੰਜਾਬ ਬੈਠਾ ਸੀ ਤੇ ਕੋਈ ਬੰਦਾ ਆ ਗਿਆ ਬਾਹਰੋਂ ਤੇ ਉਹਨੇ ਵੇਖਿਆ ਵੀ ਸ਼ੇਰੇ ਪੰਜਾਬ ਦੇ ਨਾ ਮੋਢੇ ਦੇ ਉੱਤੇ ਕੋਹੇ ਨੂਰ ਹੀਰਾ ਵੱਜਾ। ਉਹਨੇ ਸਰਸਰੀ ਇੱਕ ਸਵਾਲ ਕਰਤਾ, ਕਹਿੰਦਾ ਸ਼ੇਰੇ ਪੰਜਾਬ, ਆਹ ਹੀਰਾ ਗਲਤ ਥਾਂ ਤੇ ਬੰਨਿਆ, ਹੀਰਾ ਡੌਲੇ ਤੇ ਨਹੀਂ ਬੰਨੀਦਾ, ਹੀਰਾ ਮੱਥੇ ਤੇ ਬੰਨੀਦਾ, ਇੱਥੇ ਪੱਗ ਦੇ ਵਿੱਚ। ਲੀਡਰਸ਼ਿਪ ਕਿੱਥੋਂ ਲਿਆਓਗੇ ਸ਼ੇਰੇ ਪੰਜਾਬ ਵਰਗੀ? ਸ਼ੇਰੇ ਪੰਜਾਬ ਕਹਿੰਦਾ ਇੱਥੇ ਬਹਿ ਜਾ। ਬੰਦਾ ਬਹਾ ਲਿਆ ਲਾਗੇ। ਸ਼ੇਰੇ ਪੰਜਾਬ ਕਹਿੰਦਾ ਹੁਣ ਦੁਬਾਰਾ ਬੋਲ। ਉਹ ਕਹਿੰਦਾ ਸ਼ੇਰੇ ਪੰਜਾਬ, ਮੇਰਾ ਪ੍ਰਸ਼ਨ ਇਹ ਆ ਕਿ ਕੋਹੇ ਨੂਰ ਹੀਰਾ ਡੌਲੇ ਤੇ ਨਹੀਂ ਬੰਨੀਦਾ, ਤੂੰ ਡੌਲੇ ਤੇ ਬੰਨਿਆ ਵਾ, ਇਹ ਮੱਥੇ ਤੇ ਬੰਨੀਦਾ ਏ। ਤੇ ਸ਼ੇਰੇ ਪੰਜਾਬ ਦਾ ਜਵਾਬ ਕਹਿੰਦਾ ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ ਉਹ ਤੇ ਬੰਨਣਗੇ ਮੱਥਿਆਂ ਉੱਤੇ ਪੁੱਤ। ਆਹ ਲੀਡਰ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।